ਸਰ, ਕੋਈ ਲੋਕ ਆਪਾਂ ਕਿੱਦਾਂ, ਸਰ, ਆਪਾਂ ਕਿੱਦਾਂ ਲਗਾ ਸਕਦੇ ਹਾਂ?
ਹਰੇਕ ਦਾ ਬਿੱਲ ਹੋਇਆ।
ਬਾਕੀ ਬਾਹਰ ਤੇ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਨਾ ਉਸ ਵੇਲੇ ਜਦੋਂ ਤੁਸੀਂ ਅੰਦਰ ਸੀ?
ਮੈਂ ਕਹਿ ਰਿਹਾ ਸੀ ਮੇਰੀ ਚੀਜ਼ ਗਿਰੀ ਹੈ, ਕੋਈ ਬਾਹਰ ਨਾ ਚਲੇ ਜਾਓ, ਪਲੀਜ਼ ਰੁਕ ਜਾਓ, ਪੁਲਿਸ ਆਉਣ ਦਿਓ, ਪੁਲਿਸ ਕੋ ਮੈਂ ਹੈਲਪ ਲੈ ਲਾਂਗਾ। ਮੈਂ ਗੱਲ ਕਹੀ ਹੈ, ਕਿਸੇ ਨੂੰ ਮੈਂ ਰੋਕ ਨਹੀਂ ਸਕਦਾ, ਮੈਂ ਕੌਣ ਉਹਨੂੰ ਰੋਕਣ ਵਾਲਾ?
ਸਰ ਸੁਣੋ, ਅਗਰ ਤੁਹਾਡੇ ਉੱਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਤੁਸੀਂ ਵੀ ਤਾਂ ਇਹਨਾਂ ਤੋਂ ਸੀਸੀਟੀਵੀ ਆਪਣੇ ਫੋਨ ਦੇ ਵਿੱਚ ਲੈ ਸਕਦੇ ਹੋ ਵਿਦ ਟਾਈਮਿੰਗ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਟਾਈਮ ਦੇ
ਲੈਣ ਗਿਆ ਸੀਗਾ, ਉਹ ਕਹਿੰਦਾ ਹੈਂਗ ਹੋ ਗਿਆ, ਕਹਿੰਦਾ ਹੈਂਗ ਹੋ ਗਿਆ।
ਚਲੋ ਬਾਅਦ ਚ ਹੋ ਜਾਏਗਾ।
ਹਾਂਜੀ, ਇਹ ਕਹਿ ਰਹੇ ਹੈਂਗ ਹੋ ਗਿਆ। 1 ਵੱਜ ਕੇ ਤਕਰੀਬਨ 32 ਮਿੰਟ ਦੀ ਹੈ।
ਚਲੋ ਟਾਈਮਿੰਗ ਤਾਂ ਤੁਹਾਨੂੰ ਪਤਾ ਹੋਏਗਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕਰਦੇ, ਜਿਨ੍ਹਾਂ ਨੇ ਹਿੱਟ ਕੀਤਾ ਬਸ ਉਹਨੂੰ ਇਨਸਾਫ ਮੰਗਦਾ ਵਾਂ।
ਤੁਸੀਂ ਕਹਿ ਰਹੇ ਹੋ ਕਿ ਮੇਰਾ 6 6.5 ਲੱਖ ਰੁਪਏ ਦਾ ਬ੍ਰੈਸਲੇਟ ਅੰਦਰ ਖੋਇਆ ਗਿਆ।
ਬਿਲਕੁਲ ਸੀਗਾ ਸਰ।
ਹੁਣ ਪੁਲਿਸ ਪ੍ਰਸ਼ਾਸਨ ਇੱਥੇ ਆ ਰਿਹਾ, ਉਹ ਕਹਿ ਰਿਹਾ ਸੀਸੀਟੀਵੀ ਅਸੀਂ ਚੈੱਕ ਕੀਤੀ ਆ, ਉਹ ਚ ਤੁਹਾਡਾ ਐਂਟਰੀ ਪੁਆਇੰਟ ਤੇ ਤੁਹਾਡੇ ਬ੍ਰੈਸਲੇਟ ਹੈ ਨਹੀਂਗਾ ਹੱਥ 'ਚ।
ਸਰ ਕਹਿ ਰਹੇ ਨਹੀਂ ਹੈਗਾ ਵਾ, ਪਰ ਮੈਂ ਸਿਰੇ ਪਾ ਕੇ ਆਇਆ ਵਾ ਬ੍ਰੈਸਲੇਟ, ਮੈਂ ਬ੍ਰੈਸਲੇਟ ਪਾਇਆ, ਇਹ ਮੇਰੇ ਕੋਲ ਚੇਨ ਹੈ, ਚੇਨ ਮੇਰੇ ਕੋਲ ਹੈਗੀ, ਮੈਂ ਚੇਨ ਦਾ ਉਹ ਕਲੀਅਰ ਨਹੀਂ ਆ ਰਿਹਾ।
ਤੇ CCTV ਝੂਠ ਤੋਂ ਨਾ ਬੋਲੇਗੀ।
ਜਿਹੜਾ ਇਹਨਾਂ ਨੇ ਮੈਨੂੰ ਹਿੱਟ ਕੀਤਾ ਵਾ, ਉਹ ਰਿਕਾਰਡਿੰਗ ਡਿਲੀਟ ਕਰਤੀ ਇਹਨਾਂ ਨੇ, ਕਹਿੰਦੇ ਡਿਲੀਟ ਆਂਦੀ ਸਾਡੇ ਕੋਲ ਰਿਕਾਰਡਿੰਗ।
ਨਿਸ਼ਾਨ ਵੀ ਹੈਗਾ, ਦੇਖੋ, ਉਹਨਾਂ ਦਾ ਨਿਸ਼ਾਨ ਵੀ ਹੈਗਾ, ਦੇਖੋ।
ਨਿਸ਼ਾਨ
ਸਰ, ਇੱਕ ਸਵਾਲ ਹੈ ਕਿ ਤੁਸੀਂ ਦੂਸਰੀਆਂ ਸੀਸੀਟੀਵੀ ਕਹਿ ਰਹੇ ਹੋ, ਐਸਐਚਓ ਸਾਹਿਬ ਕਹਿ ਰਹੇ ਹੈਗੀਆਂ ਸਾਡੇ ਕੋਲ, ਫਿਰ ਉਹ ਕਿੱਦਾਂ ਡਿਲੀਟ ਹੋ ਗਈ ਜਿਹੜੀ ਤੁਸੀਂ ਕਹਿ ਰਹੇ ਹੋ?
ਪੁੱਛ ਲਓ ਇਸ ਵੇਲੇ, ਤੁਸੀਂ ਆਪ ਜਾ ਕੇ ਦੇਖ ਲਓ, ਮੀਡੀਆ ਜਾ ਕੇ ਦੇਖ ਸਕਦੀ ਹੈ ਕਿ ਉਹਨਾਂ ਕੋਲ ਸੀਸੀਟੀਵੀ ਹੈ ਨਹੀਂ।
ਨਹੀਂ, ਕੁਝ ਪੁਆਇੰਟ ਦੀ ਸੀਸੀਟੀਵੀ ਕੱਟ ਹੋਈ ਆ?
ਨਹੀਂ ਸਰ, ਨਹੀਂ। ਜਿਹੜੇ ਦੇਖੋ 3 ਨੰਬਰ ਵਾਲੇ ਕਾਊਂਟਰ ਤੇ ਮੇਰੀ ਝਗੜਾ ਹੋਇਆ ਇਹਨਾਂ ਨਾਲ, ਉਸ ਤੋਂ ਬਾਅਦ ਆਪਾਂ ਸਾਈਡ ਤੇ ਆ ਗਏ ਹਾਂ। ਜਿੱਥੇ ਝਗੜਾ ਹੋਇਆ, ਥੋੜਾ ਝਗੜਾ ਹੋਇਆ, ਉਹ ਤਾਂ ਹੈਗੀ ਹੈ। ਜਿੱਥੇ ਇਹਨਾਂ ਨੇ ਮੈਨੂੰ ਹਿੱਟ ਕੀਤਾ, ਮੇਰਾ ਏਅਰਪੋਰਟ, ਮੇਰਾ ਫੋਨ ਡਿੱਗਿਆ ਵਾ, ਉਹ ਇਹਨਾਂ ਨੇ ਸੀਸੀਟੀਵੀ ਦਿੱਤੀ ਨਹੀਂ ਸਾਨੂੰ dmart ਵਾਲਿਆਂ ਨੇ।
ਸਰ, ਆਹ ਦਿਖਾਈਓ, ਤੁਹਾਡੀ ਚੇਨ ਗੋਲਡ ਦੀ ਹੈ?
ਹਾਂਜੀ ਸਰ।
ਸਰ, ਆ ਗੋਲਡ ਦੀ ਤਾਂ ਹੈ ਨਹੀਂ, ਆ ਦੇਖੋ।
ਗੋਲਡ ਹੈ ਮੈਡਮ।
ਮੈਮ, 18 ਕੈਰਟ ਹੈ।
ਪਰ ਇਹ ਤਾਂ ਪਾਲਿਸ਼ ਉਤਰੀ ਹੋਈ ਹੈ।
ਮੈਮ। 18 ਕੈਰਟ ਹੈ ਮੈਮ।
ਅੱਛਾ ਚਲੋ ਠੀਕ ਹੈ, ਅਸੀਂ ਗਲਤੀ ਲੱਗੀ ਹੋ ਸਾਡੀ, ਦਿਖਾ ਤਾਂ ਦਿਓ ਮਾੜੀ ਜੀ।
ਨਹੀਂ, ਤੁਹਾਨੂੰ ਗਲਤੀ ਮੈਂ ਕਿਉਂ ਦਿਖਾਵਾਂ ਮੈਮ?
ਉਹ ਮਾੜੀ ਜੀ ਦਿਖਾਈ।
ਇਹ 1 ਗ੍ਰਾਮ
ਚਲੋ ਕੋਈ ਨਹੀਂ।
ਭਾਜੀ, ਕਿਉਂ ਏਦਾਂ ਕਰ ਰਹੇ ਹੋ?
ਪੁੱਛ ਰਹੇ ਹਾਂ।
ਚਲੋ ਮੈਡਮ, ਤੁਹਾਡੇ ਨਾਲ ਵੀ ਕੁੱਟਮਾਰ ਹੋਈ ਸੀ?
ਕਿੰਨਾਂ ਨੇ ਪਾਇਆ ਸੀ?
ਮੇਰੇ ਹਸਬੰਡ ਨੇ।
ਮੈਡਮ, ਕੀ ਹੋਇਆ ਸੀ ਤੁਸੀਂ ਜਦੋਂ ਅੰਦਰ ਸੀ ਉਸ ਵੇਲੇ?
ਮੈਮ ਕੁਝ ਸਰ, ਅਸੀਂ ਸਿਰਫ ਬਿਲਿੰਗ ਕਰਵਾਉਣ ਲੱਗੇ ਸੀ ਕਿ ਸਾਡੀ ਬਿਲਿੰਗ ਕਰ ਦੇ ਭਰਾ ਮੇਰਾ। ਉਹਨੇ ਬਿਲਿੰਗ ਕਹਿੰਦਾ ਨਹੀਂ, ਮੇਰਾ ਕਾਊਂਟਰ ਬੰਦ ਆ। ਅਸੀਂ ਕਿਹਾ ਕਿਉਂ ਕਾਊਂਟਰ ਬੰਦ ਆ? ਅਸੀਂ ਲਾਸਟ ਹੈਗਾ, ਤੁਸੀਂ ਕਰ ਲਓ। ਉਹਨਾਂ ਨੇ ਇਹਨਾਂ ਨੂੰ ਹੱਥ ਪਾਈ ਕੀਤੀ, ਸਾਈਡ ਤੇ ਲੈ ਕੇ ਨਾ ਹਿੱਟ ਵਿਟ ਬਹੁਤ ਕੀਤਾ, ਲਾਹ ਕੇ ਵੀ ਲੈ ਗਿਆ ਸਮਾਨ। ਮੁੜ ਕੇ ਮੈਨੂੰ ਪਕੜ ਕੇ, ਉਹਨੂੰ ਪਕੜ ਕੇ ਰੱਖਿਆ ਕਿ ਤੂੰ ਜਿਹੜੀ ਚੀਜ਼ ਉਤਾਰੀ ਸਾਨੂੰ ਦੇ ਤਾਂ ਸਹੀ, ਤੂੰ ਸਾਨੂੰ, ਮੈਂ ਤੁਹਾਨੂੰ ਫੇਰ ਜਾਣ ਦੇਣਾ। ਉਹ ਨਹੀਂ, ਉਹਨੇ ਕੁਝ ਨਹੀਂ ਕੀਤਾ। ਥੋੜੇ ਸਾਰੇ ਸਟਾਫ ਨੂੰ, ਜਿਹੜੇ ਵੱਡੇ ਮੈਂਬਰਸ ਨੇ, ਅੱਗੇ ਅੰਦਰ ਦੌੜਾ ਦਿੱਤਾ।
ਇਹ ਜਿਹੜੇ ਤੁਹਾਡੇ ਕੱਪੜੇ ਫਟੇ ਹੋਏ ਆ, ਇਹ ਕਿਹਨਾਂ ਨੇ ਪਾੜੇ?
ਇਹ ਨਹੀਂ ਫੜ, ਇਹ ਜਿਹੜਾ ਆਯੂਸ਼।
ਤੇ ਇਹ ਸਾਰਾ ਕੁਝ ਹੈ ਸੀਸੀਟੀਵੀ ਦੇ ਵਿੱਚ?
ਸਰ, ਉਹ ਦਿੰਦੇ ਨਹੀਂ ਪਏ, ਸੀਸੀਟੀਵੀ ਦਿੰਦੇ ਨਹੀਂ ਪਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ
ਮੈਂ ਚਾਹੁੰਦਾ ਵਾਂ, ਮੈਂ ਪਤਾ ਮੈਂ ਕੀ ਕਹਿਣਾ ਚਾਹੁੰਦਾ।
ਮੇਰੀ ਚੇਨ ਨੂੰ ਵੀ ਹੱਥ ਪਾਇਆ ਇਹਨਾਂ ਨੇ, ਚੇਨ ਨੂੰ ਮੇਰੀ ਨੂੰ ਵੀ ਹੱਥ ਪਾਇਆ।
ਮੈਂ ਕਹਿੰਦਾ ਵਾਂ।
ਇਹ ਤਾਂ
ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਇਹ ਮਾਰਟ ਵਾਲੇ ਹੁਣ ਰਲੇ ਹੋਏ ਆ ਤੇ ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਆ?
ਜੀ, ਮਾਰਟ ਵਾਲੇ ਤੋਂ ਪ੍ਰੈਸ਼ਰ ਆ, ਕੋਈ ਵੱਡੇ ਬੰਦੇ ਆ, ਆਪਾਂ ਛੋਟੇ ਬੰਦੇ ਆ, ਇਹਨਾਂ ਤੋਂ ਪ੍ਰੈਸ਼ਰ ਹੈਗਾ ਵਾ। ਇਹ ਕਹਿੰਦੇ ਸਾਡਾ ਸਿਸਟਮ ਹੈਂਗ ਹੋ ਗਿਆ ਵਾ, ਸਾਡੇ ਕੋਲ ਡਿਲੀਟ ਹੋ ਗਈ ਹੈ। ਜਿੱਥੇ ਤੱਕ
ਉਹ ਕਿਉਂ ਖੜਾ ਇਸ ਵੇਲੇ, ਚੁੱਪ ਕਿਉਂ ਹੈ ਉਹ ਬੰਦਾ?
ਜਿੱਥੇ ਤੱਕ ਮੈਂ
ਤੇ ਐਸਐਚਓ ਸਾਹਿਬ ਦਾ ਕਹਿਣਾ ਕੋਈ ਬਲੈਸਟ ਜਿਹੜੇ ਐਂਟਰੀ ਗੇਟ ਦੇ ਵਿੱਚ ਇਹਨਾਂ ਨੇ ਕੋਈ ਪਾਇਆ ਨਜ਼ਰ ਹੀ ਨਹੀਂ ਆਇਆ ਕੋਈ ਸੀਸੀਟੀਵੀ 'ਚ, ਉਹਨਾਂ ਕੋਲ ਵੀ ਸੀਸੀਟੀਵੀ ਜਿਹੜੀ ਹੈਗੀ ਹੈ।
ਸਰ, ਮੇਰੇ ਕੋਲ ਬਿੱਲ ਤੱਕ ਹੈਗਾ ਸਰ, ਮੇਰੇ ਕੋਲ ਬਿੱਲ ਤੱਕ ਹੈਗਾ।
ਸਰ, ਉਹ ਤਾਂ ਤੁਸੀਂ ਖਰੀਦਿਆ ਹੋਏਗਾ ਨਾ, ਪਰ ਅੱਜ ਦੀ ਗੱਲ
ਗੱਲ
ਤੁਸੀਂ ਇੱਥੇ ਪਾ ਕੇ ਨਹੀਂ ਆਏ?
ਸਰ ਨਹੀਂ, ਮੈਂ ਪਾ ਕੇ ਆਇਆ ਸਰ ਇੱਥੇ ਅੱਜ।
ਨਹੀਂ, ਉਹਨਾਂ ਦਾ ਕਹਿਣਾ ਕਿ ਆਪਾਂ ਐਂਟਰੀ ਤੋਂ ਜਿਹੜਾ ਕਿ ਕੈਮਰਾ ਦੇਖੀ ਹੈ, ਕੈਮਰੇ 'ਚ ਤੁਹਾਡੇ ਹੱਥ 'ਚ
ਸਰ, ਤੁਸੀਂ ਅੰਦਰ ਕਾਫੀ ਜਗ੍ਹਾ ਘੁੰਮੇ ਹੋਵੋਗੇ, ਹਰੇਕ ਕੈਮਰੇ ਦੇ ਅੰਡਰ ਤੁਸੀਂ ਆਏ ਹੋਵੋਗੇ, ਕਿਤੇ ਨਾ ਕਿਤੇ ਤਾਂ ਆਊਗਾ ਹੀ।
ਉਹ ਜਿੱਥੇ ਮੇਨ ਲੜਾਈ ਹੋਈ ਹੈ ਨਾ, ਉੱਥੇ ਦੀ ਸੀਸੀਟੀਵੀ ਵੀਡੀਓ ਫੁਟੇਜ ਨਹੀਂ ਦੇ ਰਹੇ।
ਉੱਥੇ ਸਰ ਹੈ ਨਹੀਂ। ਕਿਉਂਕਿ ਮੈਂ ਗੱਡੀ ਲਗਾਈ ਹੈ ਉਹ ਸਾਹਮਣੇ।
ਨਹੀਂ, ਮੋਲ ਦੇ ਅੰਦਰ ਤੁਸੀਂ ਗਏ ਹੋ, ਘੁੰਮੇ ਹੋਵੋਗੇ, ਸ਼ੋਪਿੰਗ ਕਰਨ ਆਏ ਹੋ, ਕਾਫੀ ਅੰਦਰ ਗਏ ਹੋਵੋਗੇ ਜਾਂ ਕਿਤੇ ਕਿ ਹਰੇਕ ਜਗ੍ਹਾ ਅਲੱਗ-ਅਲੱਗ ਕੈਮਰਾ ਲੱਗਾ ਹੋਇਆ, ਕਿਤੇ ਨਾ ਕਿਤੇ ਤੁਹਾਡਾ ਕੈਪਚਰ ਹੋਇਆ ਹੋਵੇਗਾ।
ਸਰ ਦੇਖੋ, ਮੈਂ ਅੱਧਾ ਲੱਗ ਰਿਹਾ, ਜਿੰਨਾ ਆਪਾਂ ਜ਼ੂਮ ਕਰਕੇ ਦੇਖਿਆ ਵਾ, ਉਹ ਲੱਗਦਾ ਪਿਆ ਹੈਗਾ। ਸਰ ਕਹਿੰਦਾ ਨਹੀਂ ਹੈਗਾ। ਚਲੋ ਮੈਂ ਮੰਨ ਲੈਂਦਾ ਮੇਰੇ ਕੋਲ ਡਿੱਗਿਆ ਵਾ ਕਿਤੇ, ਪਰ ਜਿੱਥੇ ਜਿੱਥੇ ਮੈਨੂੰ ਹਿੱਟ ਕੀਤਾ ਵਾ, ਉਹ ਵੀਡੀਓ ਕਿੱਥੇ ਹੈ? ਜਿੱਥੇ ਜਿੱਥੇ ਇਹਨਾਂ ਨੇ ਮੈਨੂੰ ਹਿੱਟ ਕੀਤਾ dmart ਵਾਲਿਆਂ ਨੇ ਬੜਾ
ਨਹੀਂ ਸਰ, ਪਰ ਤੁਸੀਂ ਕਹਿ ਰਹੇ ਹੁਣ ਪਤਾ ਨਹੀਂ ਸੀਗਾ, ਪਰ 2 ਘੰਟੇ ਤੁਸੀਂ ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ। ਜਿਹੜੇ ਅੰਦਰ ਆਏ ਪਏ ਸੀਗੇ।
ਹੋਇਆ ਕੀ ਸੀਗਾ?
ਬੱਚੇ ਵੀ ਸੀਗੇ ਨਾਲ ਉਹਨਾਂ ਦੇ।
ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ, ਤੁਸੀਂ ਲੋਕ ਲਾ ਦਿੱਤੇ ਆਪਣੇ ਬੰਦਿਆਂ ਤੁਹਾਡੇ ਨੇ ਬੰਦ ਕਰ ਦਿੱਤਾ ਉੱਥੋਂ, ਸਾਰੇ ਪੈਨਿਕ ਹੋ ਗਏ ਸੀਗੇ ਅੰਦਰ।
ਆਪਾਂ ਕਿੱਦਾਂ ਲਗਾ ਸਕਦੇ ਹਾਂ?
ਹਰੇਕ ਦਾ ਬਿੱਲ ਹੋਇਆ ਸੀ, ਕੋਈ ਬਾਹਰ ਨਹੀਂ
ਬਾਹਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਨਾ ਉਸ ਵੇਲੇ ਜਦੋਂ ਤੁਸੀਂ ਅੰਦਰ ਸੀ।
ਮੈਂ ਕਹਿ ਰਿਹਾ ਸੀ ਮੇਰੀ ਚੀਜ਼ ਗਿਰੀ ਹੈ, ਕੋਈ ਬਾਹਰ ਨਾ ਚਲੇ ਜਾਓ, ਪਲੀਜ਼ ਰੁਕ ਜਾਓ, ਪੁਲਿਸ ਆਉਣ ਦਿਓ, ਪੁਲਿਸ ਕੋ ਮੈਂ ਹੈਲਪ ਲੈ ਲਾਂਗਾ। ਮੈਂ ਇਹ ਗੱਲ ਕਹੀ ਹੈ, ਕਿਸੇ ਨੂੰ ਮੈਂ ਰੋਕ ਨਹੀਂ ਸਕਦਾ, ਮੈਂ ਕੌਣ ਉਹਨਾਂ ਰੋਕਣ ਵਾਲਾ?
ਸਰ ਸੁਣੋ, ਅਗਰ ਤੁਹਾਡੇ ਉੱਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਤੁਸੀਂ ਵੀ ਤਾਂ ਇਹਨਾਂ ਤੋਂ ਸੀਸੀਟੀਵੀ ਆਪਣੇ ਫੋਨ ਦੇ ਵਿੱਚ ਲੈ ਸਕਦੇ ਹੋ ਵਿਦ ਟਾਈਮਿੰਗ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਟਾਈਮ ਦੇ ਵਿੱਚ।
ਲੈਣ ਗਿਆ ਸੀਗਾ, ਉਹ ਕਹਿੰਦਾ ਹੈਂਗ ਹੋ ਗਿਆ, ਕਹਿੰਦਾ ਹੈਂਗ ਹੋ ਗਿਆ।
ਚਲੋ ਬਾਅਦ ਚ ਹੋ ਜਾਏਗਾ।
ਹਾਂਜੀ, ਇਹ ਕਹਿ ਰਿਹਾ ਹੈਂਗ ਹੋ ਗਿਆ। 1 ਵੱਜ ਕੇ ਤਕਰੀਬਨ 32 ਮਿੰਟ ਦੀ ਹੈ।
ਚਲੋ ਟਾਈਮਿੰਗ ਤਾਂ ਤੁਹਾਨੂੰ ਪਤਾ ਹੋਏਗਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕਰਦੇ, ਜਿਨ੍ਹਾਂ ਨੂੰ ਹਿੱਟ ਕੀਤਾ ਬਸ ਉਹਨਾਂ ਨੂੰ ਇਨਸਾਫ ਮੰਗਦਾ ਵਾਂ।
ਤੁਸੀਂ ਸੀਗੇ?
ਕੀ ਗੱਲਬਾਤ ਕੀ ਹੋਈ ਦੱਸੋ?
ਭਾਜੀ, ਕਾਊਂਟਰ ਤੇ ਤੁਸੀਂ ਸੀਗੇ ਇੱਧਰ, ਕੀ ਹੋਇਆ ਕੀ ਸੀਗਾ?
ਕੀ ਗੱਲਬਾਤ ਕੀ ਹੋਈ ਸੀ?
ਸਰ, ਮੈਂ ਤਾਂ ਬਾਅਦ ਚ ਆਇਆ ਵਾਂ ਜਦੋਂ
ਕੀ ਹੋਈ ਸੀ ਯਾਰ ਦੱਸ।
ਨਹੀਂ, ਬਿਲਿੰਗ ਤੋਂ ਤੁਸੀਂ ਸੀਗੇ?
ਲੜਾਈ ਝਗੜਾ ਤੁਹਾਡੇ ਨਾਲ ਹੋਇਆ ਸੀਗਾ? ਕੀ ਗੱਲਬਾਤ ਹੋਈ ਸੀ?
ਸਰ, ਮੈਂ ਬਿਲਿੰਗ ਕਰ ਰਿਹਾ ਸੀ ਤੇ ਮੇਰਾ ਲੰਚ ਦਾ ਟਾਈਮ ਹੋਇਆ। ਮੈਂ ਸਵੇਰੇ 8 ਵਜੇ ਦਾ ਆਇਆ ਤੇ 2 ਵਜੇ ਦੇ ਆਸ-ਪਾਸ ਮੇਰਾ ਲੰਚ ਦਾ ਟਾਈਮ ਹੋ ਗਿਆ ਸੀ ਤੇ ਮੈਂ ਜਾਣ ਤੋਂ ਪਹਿਲੇ ਕਲੋਜ਼ ਬੋਰਡ ਰੱਖਿਆ। ਜਾਣ ਤੋਂ ਪਹਿਲੇ ਮੈਂ ਕਲੋਜ਼ ਬੋਰਡ ਰੱਖਤਾ ਤੇ ਜਿੰਨੇ ਲਾਈਨ 'ਚ ਲੱਗੇ ਸੀ ਉਹਨਾਂ ਨੂੰ ਮੈਂ ਕਹਿਤਾ ਸੀ ਤੁਹਾਡੀ ਬਿਲਿੰਗ ਹੋ ਜਾਏਗੀ। ਜਿੱਥੇ ਤੱਕ ਨਹੀਂ ਸੀ ਲਾਈਨ ਖਤਮ, ਕੋਈ ਵੀ ਨਹੀਂ ਸੀ, ਮੈਂ ਉੱਥੋਂ ਮਨਾ ਕਰਤਾ ਸੀ ਉਸ ਤੋਂ ਬਾਅਦ ਕਿਸੇ ਦੀ ਬਿਲਿੰਗ ਨਹੀਂ ਹੋਣੀ ਹੈ। ਤੇ ਉਸ ਤੋਂ ਬਾਅਦ ਮੈਡਮ ਆਏ, ਇਹਨਾਂ ਦੀ ਵਾਈਫ, ਤੇ ਉਹਨਾਂ ਨੂੰ ਆਂਦੇ ਹੀ ਮੈਂ ਕਹਿਤਾ ਕਿ ਮੈਡਮ ਬਿਲਿੰਗ ਨਹੀਂ ਹੋਣੀ ਹੈ, ਲਾਸਟ ਉੱਥੇ ਤੱਕ ਬਿਲਿੰਗ ਹੋਣੀ ਹੈ ਜਿੱਥੇ ਤੱਕ ਲਾਸਟ ਬੰਦਾ ਲੱਗਾ ਸੀ ਇੱਕ, ਉੱਥੇ ਤੱਕ ਬਿਲਿੰਗ ਹੋਣੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਕੁਝ ਸਮਝ ਨਹੀਂ ਆਈ, ਤਾਂ ਫਿਰ ਮੈਂ ਇਗਨੋਰ ਕੀਤਾ ਉਹਨਾਂ ਨੂੰ। ਉਹ ਲੱਗੇ ਰਹੇ, ਲੱਗੇ ਰਹੇ। ਮੈਂ ਫਿਰ ਦੁਬਾਰਾ ਵੀ ਮਨਾ ਕੀਤਾ ਕਿ ਮੈਡਮ ਇਹ ਵੀ ਟਾਈਮ ਵੇਸਟ ਨਾ ਕਰੋ, ਤੁਸੀਂ ਦੂਸਰੇ ਕਾਊਂਟਰ ਤੇ ਸ਼ਿਫਟ ਹੋ ਜਾਓ, ਪਰ ਉਹਨਾਂ ਨੇ ਨਹੀਂ ਸੁਣੀ। ਫਿਰ ਉਹਨਾਂ ਦੇ ਹਸਬੈਂਡ ਆਏ, ਉਹ ਮੈਨੂੰ ਗਾਲਾਂ ਕੱਢਣ ਲੱਗ ਗਏ ਕਿ ਤੁਸੀਂ ਪਹਿਲੇ ਕਿਉਂ ਨਹੀਂ ਦੱਸਿਆ, ਇਹ ਉਹ। ਮੈਂ ਕਿਹਾ ਸਰ, ਬੋਰਡ ਲਗਾਇਆ ਹੋਇਆ, ਤੁਸੀਂ ਆਪ ਦੇਖ ਰਹੇ ਹੋ, ਐਡਾ ਵੱਡਾ ਬੋਰਡ ਲੱਗਾ ਕਲੋਜ਼ ਦਾ। ਉਹਨਾਂ ਨੇ ਕੁਝ ਨਹੀਂ ਸੁਣਿਆ, ਗਾਲ ਕੱਢੀ ਤੇ ਮੈਨੂੰ ਬਾਹਰ ਬੁਲਾ ਲਿਆ ਤੇ ਮੈਨੂੰ ਫਿਰ ਉਸੇ ਗੱਲ 'ਚ ਹੱਥ ਪਾਈ ਹੋਈ।
ਨਹੀਂ, ਉਹ ਕਹਿ ਰਹੇ ਮੇਰਾ ਬ੍ਰੈਸਲੇਟ ਇਹਨਾਂ ਨੇ ਲਾਇਆ ਜਾਂ ਕੁਝ ਇਦਾਂ ਦਾ ਹੋਇਆ ਕੁਝ?
ਸਰ, ਏਦਾਂ ਦਾ ਕੁਝ ਵੀ ਨਹੀਂ ਹੋਇਆ ਸਰ, ਬ੍ਰੈਸਲੇਟ ਉਹਨਾਂ ਕੋਲ ਸੀ ਹੀ ਨਹੀਂ।
ਅੱਛਾ, ਨਹੀਂ ਸੀ ਉਹਨਾਂ ਦੇ ਹੱਥ ਤੇ?
ਨਾ, ਮੈਂ ਉਹਨਾਂ ਦਾ ਕਦੇ ਹੱਥ ਤਾਂ ਫੜੇ ਨਹੀਂ ਉਹਨਾਂ ਦੀ ਵਾਈਫ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਇੱਥੇ ਮੈਨੂੰ 9 ਮਹੀਨੇ ਹੋ ਚੁੱਕੇ ਆ।
ਠੀਕ ਹੈ, ਕੀ ਨਾਮ ਤੁਹਾਡਾ?
ਸਾਹਿਲ।
ਇਹ ਮਾਮਲਾ ਸਾਨੂੰ ਇੱਥੋਂ dmart ਤੋਂ ਫੋਨ ਗਿਆ ਸੀਗਾ, ਸਾਡੇ 112 ਤੇ ਵੀ ਕੰਪਲੇਂਟ ਗਈ ਸੀ ਤੇ ਜਿਹਦੇ ਵਿੱਚ ਮੈਂ ਆਪਣੀ ਟੀਮ ਭੇਜੀ। ਮੈਂ ਕੋਰਟ ਸੀ, ਕੋਰਟ ਤੋਂ ਮੈਂ ਵੀ ਸਿੱਧਾ ਇੱਧਰ ਆਇਆ ਤੇ ਇਹ ਲੜਕੇ ਨੇ ਸਾਨੂੰ ਦੱਸਿਆ ਵੀ ਮੈਂ ਇੱਥੇ ਆਇਆ ਸੀ, 10ਵਾਂ ਨੰਬਰ ਸੀ ਮੇਰਾ। ਜਦੋਂ ਮੈਂ ਇੱਕ ਨੰਬਰ ਤੇ ਦੁਬਾਰਾ ਆਇਆ ਤੇ ਆਪਣੇ ਇੱਕ ਨੰਬਰ ਤੇ ਆ ਗਿਆ ਦੁਬਾਰਾ, ਤੇ ਉਸ ਤੋਂ ਬਾਅਦ ਇਹ ਕਹਿੰਦਾ ਮੇਰਾ ਕਲੋਜ਼ ਹੋ ਗਿਆ। ਇਹਨਾਂ ਦੀ ਉੱਥੇ ਕਹੀ ਸੁਣੀ ਹੋ ਗਈ, ਹਲਕਾ ਜਿਹਾ ਪੁੱਛ ਇੱਕ ਦੂਜੇ ਨੂੰ ਕੀਤਾ, ਪਰ ਇਹ ਲੇਕਿਨ ਇਹਨੇ ਕਿਹਾ ਮੇਰੇ ਸੱਜੇ ਗੁੱਟ ਦੇ ਵਿੱਚ ਬ੍ਰੈਸਲੇਟ ਸੀਗਾ।
Bracelet।
ਉਹਦੇ ਵਿੱਚ ਅਸੀਂ ਇਹਨਾਂ ਦੇ ਕੰਪਿਊਟਰ ਕੈਮਰੇ ਜਦੋਂ ਇਹ ਆਇਆ ਨਾ ਪੌੜੀਆਂ ਚੜ੍ਹ ਕੇ, ਉੱਥੋਂ ਵੀ ਚੈੱਕ ਕਰਿਆ, ਸਾਰੇ ਚੈੱਕ ਕਰ ਲਏ।
ਸੋਨੇ ਦਾ ਸੀ ਸਰ ਬ੍ਰੈਸਲੇਟ?
ਸਰ, 6 ਲੱਖ ਰੁਪਏ ਦੇ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਮੇਰਾ ਬ੍ਰੈਸਲੇਟ ਅੰਦਰੋਂ ਖੋਹ ਹੋਈ ਹੈ ਸਾਡੇ ਬ੍ਰੈਸਲੇਟ ਦੀ।
ਉਹ ਅਸੀਂ ਚੈੱਕ ਕਰ ਲਿਆ, ਜਦੋਂ ਇਹ ਆਇਆ ਉਹਦੇ ਵਿੱਚ ਹੈ ਹੀ ਨਹੀਂ ਉਹਦੇ ਹੱਥ।
ਮਤਲਬ ਇਹਨਾਂ ਬ੍ਰੈਸਲੇਟ ਪਾਇਆ ਨਹੀਂ ਹੋਇਆ ਸੀ ਉਸ ਟਾਈਮ?
ਤੇ ਸਰ, ਝੂਠ ਬੋਲਿਆ ਜਾ ਰਿਹਾ ਸੀ ਇਹਨਾਂ ਵੱਲੋਂ।
ਇਹਨਾਂ ਝੂਠ ਬੋਲਿਆ।
ਤੇ ਸਰ, ਜਿਹੜੀ ਮਾਰਕੁੱਟ ਅੰਦਰ ਕੀਤੀ ਜਾ ਰਹੀ ਸੀ ਜਿਹੜੀ, ਉਹ ਵੀ ਉਹ ਕਿਹਨਾਂ ਵੱਲੋਂ ਕੀਤੀ ਜਾ ਰਹੀ ਸੀ?
ਇਹ ਦੋਨਾਂ ਵੱਲੋਂ ਇੱਕ ਦੂਜੇ ਨਾਲ ਹੋਈ ਆ, ਉਹ ਜੋ ਬਣਦੀ ਕਾਨੂੰਨੀ ਕਾਰਵਾਈ।
ਇਹਨਾਂ ਨਾਲ ਲੇਡੀਜ਼ ਵੀ ਸੀਗੇ, ਉਹ ਵੀ ਕਹਿ ਰਹੇ ਸੀਗੇ ਕਿ ਮੇਰੇ ਨਾਲ ਕੁੱਟਮਾਰ ਹੋਈ ਆ।
ਕਿ ਮੇਰੇ ਵੱਲੋਂ
ਉਹ ਆਇਆ ਕੋਈ ਸੀਸੀਟੀਵੀ 'ਚ?
ਕੋਈ ਸੀਸੀਟੀਵੀ 'ਚ ਕੁਝ ਨਹੀਂ ਆਇਆ ਦੋਨਾਂ ਜਾਣਿਆਂ ਦਾ।
ਸੀਸੀਟੀਵੀ ਤੇ ਹੈਗਾ ਸਰ, ਉਹ ਨਿਸ਼ਾਨ ਹੈਗਾ ਸਰ ਅੰਦਰ ਤੇ।
ਹਾਂਜੀ।
ਸੀਸੀਟੀਵੀ ਦੇ ਵਿੱਚ ਜੋ ਵੀ ਅਸੀਂ ਇਹਨੂੰ ਨਾਲ ਲੈ ਕੇ ਚੈੱਕ ਕੀਤਾ, ਅਸੀਂ ਇਕੱਲਿਆਂ ਨੇ ਦੇਖਿਆ, ਅਸੀਂ ਚੈੱਕ ਕਰ ਲਿਆ। ਉਹਦੇ 'ਚ ਇਹਦੇ ਨਾਲ ਹੱਥੋਂ ਪਾਈ ਜ਼ਰੂਰ ਹੈ ਆਪਸ ਵਿੱਚ ਦੋਨੋਂ ਜਣੇ ਹੋਇਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ।
ਤੇ ਜਿਹੜੀ ਬ੍ਰੈਸਲੇਟ ਵਾਲੀ ਗੱਲ ਆ, ਉਹ ਝੂਠੀ ਆ?
ਉਹ ਝੂਠੀ ਹੈ।
ਤੇ ਸਰ, ਕੀ ਕਾਰਵਾਈ ਕੀ ਹੋਏਗੀ?
ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਦੇ।
ਭਾਈ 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 ਨੂੰ ਪਾਓ ਫੋਟੋ।
ਤੁਸੀਂ ਕੰਪਲੇਨੈਂਟ ਹੋ, ਤੁਹਾਨੂੰ ਹੀ
ਕੰਪਲੇਂਟਰ ਤਾਂ ਤੁਸੀਂ ਕਹਿੰਦੇ ਤੁਹਾਡੇ ਵੱਲੋਂ ਬੁਲਾਇਆ ਗਿਆ ਉਹਨਾਂ ਨੂੰ।
ਕਿੱਧਰੋਂ? ਹਾਂਜੀ, ਆਪਾਂ ਉਹਨੂੰ ਬੁਲਾਇਆ ਸੀਗਾ ਤੇ ਉਹ ਕਹਿੰਦੇ ਸਾਡੇ ਕੋਲ ਬ੍ਰੈਸਲੇਟ ਦੀ ਹੈਗਾ ਵਾ, ਬ੍ਰਦਰ ਮੇਰਾ ਪਾ ਕੇ ਆਇਆ ਸੀ ਬ੍ਰੈਸਲੇਟ, ਤੇ ਉਹ ਪਤਾ ਨੀ ਕਿੱਥੇ ਮਿਸ ਹੈਪਨਿੰਗ ਹੋਈ ਹੈ ਤੇ ਉਹ ਚੀਜ਼ ਦਾ ਕਹਿੰਦੇ ਪੁਲਿਸ ਕਹਿੰਦੇ ਅਸੀਂ ਕਾਰਵਾਈ ਕਰਨੀ ਹੈ ਜੀ ਕਿ ਤੁਸੀਂ ਨਹੀਂ ਪਾ ਕੇ ਆਏ ਸੀਗੇ, ਪਰ ਕਿੱਦਾਂ ਨਹੀਂ ਕਹਿੰਦੇ, ਬਾਕੀ ਕਹਿੰਦੇ ਥਾਣੇ ਆ ਕੇ ਬਹਿ ਕੇ ਗੱਲ ਕਰਦੇ ਕਹਿੰਦੇ।
ਕੰਪਲੇਂਟਰ ਤੇ ਕਾਰਵਾਈ ਵੀ ਹੋਏਗੀ ਕਹਿ ਰਹੇ? ਠੀਕ ਹੈ ਜੀ।
ਬੰਦਾ ਆਇਆ ਬੰਦਾ।
ਭਈਆ ਭਈਆ ਚਲਾ ਭਈਆ, ਪਤਾ ਨਹੀਂ ਕਿੱਥੇ ਗਿਆ ਬਦਤਮੀਜ਼ ਭਈਆ ਦੋ। ਲੈਫਟ ਫੜੀ ਸੀ ਉਹ ਮੇਰੇ ਹਿੱਟ ਕੀਤਾ, ਮੇਰੇ ਹਿੱਟ ਕੀਤਾ, ਮੇਰੀ ਚੇਨ ਲਾਈ ਕੋਸ਼ਿਸ਼ ਕੀਤੀ, ਮੈਨੂੰ ਪਕੜਿਆ।
ਭਾਈ ਜੀ, ਮਾੜਾ ਜਿਹਾ ਸਾਈਡ ਤੇ ਹੋ, ਬੱਚਾ ਰੋਂਦਾ ਹੈ।
ਇਹ ਕੀ ਹੈ?
ਹੈਲੋ।
ਇਹ ਕੀ ਬਦਤਮੀਜ਼ੀ ਹੈ? ਉਹ ਭਈਆ ਨੂੰ ਬਾਹਰ ਲਿਆ।
ਉਹ ਭਈਆ ਕਿੱਥੇ ਭਈਆ?
ਭਈਆ ਨੂੰ ਲਿਆਂਦਾ, ਆਪਣੀ ਕੋਠੀ 'ਚ ਲੈ ਕੇ ਜਾਣਾ ਉਹਨੂੰ।
ਭਈਆ ਕਿੱਥੇ? ਹੈਲੋ।
ਭਈਆ ਗੰਜੇ ਨੂੰ ਬਾਹਰ, ਦੋ ਬੰਦੇ ਸੀ ਜਿਨ੍ਹਾਂ ਨੇ ਹੱਥ ਚੱਕਿਆ, ਉਹਨਾਂ ਨੂੰ ਬਾਹਰ ਲਿਆ ਦੋ। ਇੱਧਰ ਤੇਰੇ ਕੈਮਰੇ
ਬਹੁਤ ਬੁਰਾ ਹੈ ਹਾਲਤ ਤੁਹਾਡੀ। ਹੈਲੋ, ਗੱਲ ਕਰ ਲਓ ਯਾਰ ਕੋਈ।
ਹੋਇਆ ਕੀ?
ਭਈਏ ਓਏ ਗੰਜੇ ਭਈਏ, ਇੱਕ ਪਿਓ ਦਾ ਬਾਹਰ ਆ ਜਾ ਤੇ ਗੁਆਂਢੀਆਂ ਦੀ ਸੱਟ ਹੈ, ਕਿੱਥੇ ਰਹੀ?
ਤੁਸੀਂ ਕਿਹਾ ਸੀ ਨਾ ਪਿੱਛੋਂ ਤੁੜਾ ਦੇ, ਤੁਸੀਂ ਕਿਹਾ ਸੀ ਨਾ ਪਿੱਛੋਂ ਤੁੜਾ ਦੇ, ਤੁਸੀਂ ਕਿਹਾ ਪਿੱਛੋਂ ਤੁੜਾ ਦੇ ਇਹਨੂੰ। ਤੁਸੀਂ ਮੈਂ ਰਿਕਾਰਡਿੰਗ ਖੋਲੋ, ਇਹਨੂੰ ਖੋਲੋ, ਤੁਹਾਡਾ ਮੈਨੇਜਰ ਨਹੀਂ ਆਗਾ, ਰਿਕਾਰਡਿੰਗ ਨਹੀਂ ਖੋਲੇਗੀ ਆਰਤੀ। ਤੁਹਾਡੀ ਰਿਕਾਰਡਿੰਗ ਨਹੀਂ, ਤੁਸੀਂ ਮੁੱਕਰੀ ਜਾ ਰਹੇ ਹੋ। ਕਿੱਥੇ ਛੱਡ ਕੇ ਆਇਆ ਉਹਨੂੰ? ਲੈ ਕੇ ਆ ਉਹਨੂੰ ਉੱਥੋਂ, ਤੂੰ ਛੱਡ ਕੇ ਆਇਆ ਉਹਨੂੰ।
ਐ ਤੂੰ ਵੇਖਣਾ, ਤੂੰ ਬੱਚੀ ਨਾ, ਤੂੰ ਬੱਚੀ ਹੈ।
ਤੇ ਛੋਟੇ ਆ, ਉਹਨਾਂ ਨੂੰ ਚੈਕਿੰਗ, ਇੱਕ ਲੇਡੀ ਚੈਕਿੰਗ ਕਰ ਰਹੇ
ਉਧਰ ਮੈਡਮ ਕਰ ਰਹੇ ਆ, ਬਿੱਲ ਵੀ ਮੈਡਮ ਇੱਥੋਂ ਹੋ ਕੇ ਕਰਵਾਤੇ, ਉਧਰ ਕਰਵਾਤੇ ਆ।
ਤਾਂ ਬੱਚਿਆਂ ਨੂੰ ਤੜਪਾਓ।
ਨਹੀਂ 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 ਕਰਵਾਤੇ ਮੈਡਮ।
ਮੈਂ ਥੋੜੀ ਜਿਹੀ ਸ਼ਾਪਿੰਗ ਕੀਤੀ ਹੈ। ਸ਼ਾਪਿੰਗ ਕਰਨ ਤੋਂ ਮੈਂ ਇੱਕ ਨੰਬਰ ਕਾਊਂਟਰ ਤੇ ਗਿਆ, ਉੱਥੇ ਮੈਂ ਕਿਹਾ ਬਿਲਿੰਗ ਕਰਦੇ, ਉਹ ਕਹਿੰਦਾ ਕਾਊਂਟਰ ਕਲੋਜ਼ ਹੈਗਾ ਵਾ। ਮੈਂ ਕਿਹਾ ਕਾਊਂਟਰ ਕਲੋਜ਼ ਹੁੰਦਾ ਨਾ ਜਦੋਂ 7 ਜਾਂ 10 ਬੰਦੇ ਖੜੇ ਹੋ, ਫਿਰ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ, ਤੂੰ ਹੁਣ ਕਹਿ ਰਿਹਾ ਮੈਂ ਕਲੋਜ਼।